ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ ਉਹ ਸਿੱਟ ਵੱਲੋਂ ਕੀਤੀ ਜਾਊ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਬਾਰ-ਬਾਰ ਮੰਗ ਕਰ ਰਹੀ ਹੈ ਕਿ CBI ਜਾਂਚ ਹੋਣੀ ਚਾਹੀਦੀ ਹੈ, ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ, ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ। ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼। ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ ਉਹ ਸਿੱਟ ਵੱਲੋਂ ਕੀਤੀ ਜਾਊ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਬਾਰ-ਬਾਰ ਮੰਗ ਕਰ ਰਹੀ ਹੈ ਕਿ CBI ਜਾਂਚ ਹੋਣੀ ਚਾਹੀਦੀ ਹੈ, ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ, ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ। ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼। ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ।